ਗੁਰਦਾਸਪੁਰ ਦੇ ਥਾਣਾ ਦੋਰਾਂਗਲਾ ਦੇ ਪਿੰਡ ਬੈਂਸ ਵਿੱਚ ਬੀਤੀ ਦੇਰ ਰਾਤ ਉਸ ਵੇਲੇ ਸਹਿਮ ਦਾ ਮਾਹੌਲ ਬਣ ਗਿਆ, ਜਦੋਂ ਬਾਈਕ ਉੱਤੇ ਸਵਾਰ ਹੋ ਕੇ ਆਏ ਤਿੰਨ ਨੌਜਵਾਨਾਂ ਦੇ ਵੱਲੋਂ ਇੱਕ ਘਰ ਦੇ ਬਾਹਰ ਪਹਿਲਾਂ ਤਾਂ ਤੇਜ਼ਧਾਰ ਹਥਿਆਰਾਂ ਨਾਲ ਗੇਟ ਉੱਤੇ ਹਮਲੇ ਕੀਤੇ ਗਏ। ਉਸ ਤੋਂ ਬਾਅਦ ਗਲੀ ਦੇ ਵਿੱਚ ਹਵਾਈ ਫਾਇਰ ਕਰਦੇ ਹੋਏ ਉਹ ਮੌਕੇ ਤੋਂ ਫਰਾਰ ਹੋ ਗਏ। ਇਸ ਪੂਰੇ ਮਾਮਲੇ ਉੱਤੇ ਜਾਣਕਾਰੀ ਦਿੰਦੇ ਹੋਏ ਬੈਂਸ ਪਿੰਡ ਦੇ ਰਹਿਣ ਵਾਲੇ ਬਲਜੀਤ ਸਿੰਘ ਨੇ ਦੱਸਿਆ ਕਿ ਦੇਰ ਰਾਤ ਉਹ ਆਪਣੇ ਛੋਟੇ ਬੱਚੇ ਨਾਲ ਘਰ ਦੇ ਅੰਦਰ ਹਾਲੇ ਦਾਖਲ ਹੋਇਆ ਹੀ ਸੀ ਕਿ ਬਾਈਕ ਉੱਤੇ ਤਿੰਨ ਨੌਜਵਾਨ ਸਵਾਰ ਹੋ ਕੇ ਆਏ ਨੇ ਤੇ ਘਰ ਦੇ ਬਾਹਰ ਗੇਟ ਉੱਤੇ ਪਹਿਲਾਂ ਤਾਂ ਉਹਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਫਿਰ ਉਸ ਨੂੰ ਲਲਕਾਰਦੇ ਹੋਏ ਹਵਾਈ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਉਸ ਨੇ ਦੱਸਿਆ ਕਿ ਤਿੰਨ ਮੋਟਰਸਾਈਕਲ ਸਵਾਰਾਂ ਵੱਲੋਂ ਚਾਰ ਪੰਜ ਹਵਾਈ ਫਾਇਰ ਕੀਤੇ ਗਏ ਨੇ। ਬਲਜੀਤ ਸਿੰਘ ਨੇ ਦੱਸਿਆ ਹੈ ਕਿ ਉਸ ਦੀ ਕਿਸੇ ਨਾਲ ਵੀ ਕੋਈ ਵੀ ਦੁਸ਼ਮਣੀ ਨਹੀਂ ਹੈ, ਜਿਸ ਕਰਕੇ ਉਸ ਦੇ ਘਰ ਦੇ ਬਾਹਰ ਹਵਾਈ ਫਾਇਰ ਕੀਤੇ ਜਾਣ। ਉਹਨਾਂ ਨੇ ਪੁਲਿਸ ਨੂੰ ਇਸ ਤੋਂ ਬਾਅਦ ਸੂਚਿਤ ਕੀਤਾ ਤੇ ਪੁਲਿਸ ਨੇ ਮੌਕੇ ਉੱਤੇ ਪਹੁੰਚ ਕੇ ਗੋਲੀਆਂ ਦੇ ਖੋਲ ਵੀ ਬਰਾਮਦ ਕਰ ਲਏ ਨੇ, ਪਰ ਫਿਲਹਾਲ ਪੁਲਿਸ ਅਧਿਕਾਰੀ ਕੈਮਰੇ ਦੇ ਸਾਹਮਣੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ। ਉੱਥੇ ਹੀ ਪਿੰਡ ਦੀ ਸਰਪੰਚਣੀ ਤੇ ਰਿਸ਼ਤੇਦਾਰ ਹਰਦੀਪ ਸਿੰਘ ਨੇ ਮੰਗ ਕੀਤੀ ਹੈ, ਇਸ ਪੂਰੀ ਘਟਨਾ ਦੀ ਜਾਂਚ ਗਹਿਰਾਈ ਨਾਲ ਹੋਣੀ ਚਾਹੀਦੀ ਹੈ।
ਆਪਣਾ ਨਾਮ ਬਲਜੀਤ ਸਿੰਘ ਹੈ ਜੀ। ਕੱਲ ਘਟਨਾ ਇਦਾਂ ਕਿ ਸਾਡੇ ਗੁਰਦੁਆਰਾ ਸਾਹਿਬ ਪ੍ਰੋਗਰਾਮ ਸੀ ਤੇ ਤਕਰੀਬਨ ਆਪਾਂ ਸਵਾ ਕੁ ਦਸ ਵਜੇ ਉੱਥੋਂ ਸਮਾਪਤੀ ਕਰਕੇ ਘਰ ਆਏ ਆ ਤੇ ਆਪਣੇ ਘਰ ਆਣ ਕੇ ਅੰਦਰ ਬੈਠੇ ਆ ਤੇ ਸਾਡੇ ਆਪਣੇ ਦਸ ਵੱਜ ਕੇ ਪੱਚੀ ਛੱਬੀ ਮਿੰਟ ਤੇ ਬਾਹਰ ਨਾ ਆਵਾਜ਼ ਆਈਆਂ ਗਾਲਾਂ ਆਪਣੇ ਗਾਲੀ ਗਲੋਚ ਦੀ ਗਾਲੀ ਗਲੋਚ ਦੀ ਆਵਾਜ਼ ਆਈ ਤੇ ਉਸ ਤੋਂ ਬਾਅਦ ਉਹਨਾਂ ਨੇ ਗੇਟ ਤੇ ਵਾਰ ਕੀਤਾ ਤੇ ਫਿਰ ਵਾਰ ਕਰਕੇ ਤੇ ਆਪਣੇ ਫਾਇਰ ਕਰਨੇ ਸ਼ੁਰੂ ਕਰਤੇ, ਜਿਹਦੇ ਵਿੱਚ ਨਾਲ ਵਾਈਫ ਸੀ, ਉਹ ਆਪਣੇ ਚਿੰਗਾਂ ਚੁੰਗਾਂ ਮਾਰਨ ਡੈ ਪਏ। ਉਸ ਤੋਂ ਬਾਅਦ ਅਸੀਂ ਆਪਣੇ ਅੰਦਰ ਅੰਦਰ ਕੁੰਡੀ ਕਾਂਡੀ ਮਾਰ ਲਈ ਤੇ ਉਹਨਾਂ ਨੇ ਵਾਹਵਾ ਗਾਲੀ ਗਲੋਚ ਕੀਤੀ, ਚਾਰ ਤੋਂ ਪੰਜ ਫਾਇਰ ਕੀਤੇ ਉਹਨਾਂ ਨੇ ਇੱਥੇ, ਜਿਹਦੇ ਵਿੱਚ ਖੋਲ ਬਰਾਮਦ ਹੋ ਗਿਆ ਪੁਲਿਸ ਨੂੰ। ਇਹ ਦਸ ਪੱਚੀ ਛੱਬੀ ਤੋਂ ਲੈ ਕੇ ਦਸ ਵੱਜ ਕੇ ਪੱਚੀ ਪੱਚੀ ਛੱਬੀ ਤੋਂ ਲੈ ਕੇ ਸਾਢੇ ਦਸ ਦੇ ਵਿੱਚ ਵਿੱਚ ਦੀ ਗੱਲ ਜੀ। ਹਾਂਜੀ, ਸਵੇਰ ਦੇ ਸੀਸੀਟੀਵੀ ਦੇਖਣ ਦੇ ਜੀ, ਹੁਣ ਮਿਲੀ ਆ, ਮਤਲਬ ਲੱਗਾ ਪਤਾ ਉੱਚੇ ਪਿੰਡ ਵਾਲੇ ਆਪਣੇ ਕਾਠਗੜ੍ਹ ਪਿੰਡ ਵਾਲੀ ਸਾਈਡ ਤੋਂ ਆਏ ਜੀ। ਹੋ ਗਿਆ ਵੇਖੇ, ਉਹਦੇ ਵਿੱਚ ਹੁਣ ਇੱਕ ਕੈਮਰਾ ਹੋਰ ਕਲੀਅਰ ਜਿਹੜਾ ਜਿਹਦੇ ਕਲੀਅਰ ਹੋ ਜੀ ਕੌਣ ਕੌਣ ਨਹੀਂ। ਤਿੰਨ ਜਾਣੇ ਆਏ ਸੀ ਮੋਟਰਸਾਈਕਲ ਤੇ। ਕਿਸੇ ਨਾਲ ਐਡੀ ਕੋਈ ਗੂੜੀ ਹੈ ਨਹੀਂ ਕਿ ਜਿਹੜੇ ਘਰਾਂ ਨੂੰ ਤੁਰ ਪੈਣ, ਜਿਹੜੀ ਕੋਈ ਗੱਲ ਕੋਈ ਮਰਦਾਂ ਵਾਲੀ ਨਹੀਂ ਘਰਾਂ ਨੂੰ ਆਣਾ ਕੋਈ ਜਿੱਥੋਂ, ਬਾਕੀ ਜੋ ਮਾਲਕ ਦੇ ਹੱਥ, ਜਿੱਦਾਂ ਚਲੋ ਆਪਣੇ ਆਪਣੇ ਜੂੰਦੇ ਵਸਦੇ ਰਹਿਣ। ਆਪਣੇ ਗੁਰਦੁਆਰਾ ਸਾਹਿਬ ਤੋਂ ਆਏ ਤੇ ਬਾਹਰ ਬੱਚੇ ਨਾਲ ਹਜੇ ਦਿਆ ਸੀ ਰੋਣ ਡਿਆ ਤੇ ਉਹਨੂੰ ਮੈਂ ਇੱਥੇ ਵਿਹੜੇ 'ਚ ਫੜੇ ਦਾ ਸੀ ਤੇ ਹਜੇ ਤਕਰੀਬਨ ਦੋ ਕੁ ਮਿੰਟ ਦਾ ਹੀ ਹੋਇਆ ਵਾ ਕਿ ਮੈਂ ਉਹਨੂੰ ਲੈ ਕੇ ਅੰਦਰ ਹੀ ਗਿਆ ਵਾਂ ਜੇ ਤੋਂ ਹੋਇਆ ਕੰਮ ਬਾਹਰ ਫਾਇਰ ਕਰਨੇ, ਉਹ ਠਾ ਠਾ ਸਾਰੀ ਆਵਾਜ਼ ਆਉਣ ਲੱਗ ਪਈ। ਹਾਂਜੀ, ਚਾਰ ਤੋਂ ਪੰਜ ਫਾਇਰ ਹੋਇਆ, ਜਿਹਦੇ ਵਿੱਚ ਦੋ ਖੋਲ ਬਰਾਮਦ ਹੋ ਗਏ ਇਹਨਾਂ ਨੂੰ। ਹਾਂਜੀ, ਤੁਹਾਨੂੰ ਕਰਤਾ ਹੀ ਸੋਚੀ ਜੀ, ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਤੀ, ਮੌਕੇ ਤੇ ਪਹੁੰਚੇ ਸੀ ਐਸਐਸਓ ਸਾਹਿਬ ਪਹੁੰਚੇ, ਆਪਣੇ ਡਿਪਟੀ ਸਾਹਿਬ ਪਹੁੰਚੇ। ਹਾਂਜੀ, ਹੋਰ ਵੀ ਟੀਮਾਂ ਆਪਣੇ ਸੀ ਸਟਾਫ ਦੀ ਟੀਮ ਵੀ ਪਹੁੰਚੀ ਜੀ। ਦੇਖੋ ਜੀ, ਇਦਾਂ ਤੇ ਫਿਰ ਕੱਲ ਨੂੰ ਬੱਚਿਆਂ ਵਾਲੇ ਆ, ਘਰੋਂ ਪਰਿਵਾਰ ਨਾਲ ਜਾਣਾ ਜੀ, ਹਨਾ, ਕੱਲ ਨੂੰ ਕੋਈ ਜੀ ਦਾ ਨੁਕਸਾਨ ਹੋ ਜਾਊਗਾ ਕੱਲ੍ਹ ਨੂੰ ਇਹੋ ਜਿਹੇ ਰੋਜ਼ ਹੀ ਮੂੰਹ ਚੁੱਕ ਕੇ ਕਿਤੇ ਕਿਸੇ ਦੇ ਘਰ ਨੂੰ ਤੁਰ ਪੈਣਗੇ ਘੇਰ ਨੂੰ, ਕੋਈ ਮਰਦਾਂ ਵਾਲੀ ਗੱਲ ਥੋੜੀ ਕਿ ਲੋਕਾਂ ਦੇ ਘਰਾਂ 'ਚ ਜਾ ਕੇ ਆਹ ਕੰਮ ਕਰਨੇ। ਚਲੋ ਜਿਹੜੀ ਕੋਈ ਰੰਜਿਸ਼ ਆ ਬਾਹਰ ਕੱਢ ਲਏ, ਫੋਨ ਕਰ ਲਏ, ਹਨਾ, ਕੋਈ ਇਦਾਂ ਦੀ ਗੱਲ। ਬਾਕੀ ਪਰਿਵਾਰ ਦਾ ਇਹਦੇ ਵਿੱਚ ਕੀ ਦੋਸ਼ ਹੈ ਜੀ? ਇਹ ਤੇ ਪਰਿਵਾਰ ਦੇ ਵਿੱਚ ਗੱਲ ਗੱਲ ਤੇ ਘਰ ਨੂੰ ਆਉਣ ਨੂੰ ਹੈਗੀ, ਚਲੋ ਕੋਈ ਨਹੀਂ। ਬਾਕੀ ਮੰਗ ਇਹੀ ਹੈ ਕਿ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਸਖਤ ਤੋਂ ਸਖਤ ਕਾਰਵਾਈ, ਜਿਹੜੇ ਵੀ ਹੈ ਟਰੇਸ ਕਰਕੇ ਫੜੋ, ਲੱਭ ਕੇ ਫੜਨੇ ਚਾਹੀਦੇ। ਬਾਕੀ ਉਸ ਤੋਂ ਬਾਅਦ ਇਹਨਾਂ ਦੇ ਕਾਨੂੰਨੀ ਕਾਰਵਾਈ, ਕਿੰਨੇ ਕਰਾਇਆ, ਕੌਣ ਹੈ ਪਿੱਛੇ ਇਹਦੇ ਹੱਥ, ਕਿਹੜੇ ਮੁੰਡੇ ਆ, ਇਹਦੀ ਇਹ ਚੀਜ਼ ਦੀ ਜ਼ਰੂਰੀ ਹੈ ਪੜਤਾਲ ਜੀ।
ਸਿੰਘ, ਪਿੰਡ ਬੈਂਸ। ਅਸੀਂ ਗੁਰਦੁਆਰੇ ਤਕਰੀਬਨ ਸਾਡੇ ਤੇ ਸਾਡੇ ਗੁਰਦੁਆਰੇ ਡਾਕਟਰ ਸ਼ਿਵ ਸਿੰਘ ਜੀ ਦਾ ਪ੍ਰੋਗਰਾਮ ਸੀ, ਕੀਰਤਨ ਚੱਲ ਰਿਹਾ ਸੀ। ਪੂਰੇ ਨਗਰ ਦੀ ਸੰਗਤ ਉੱਥੇ ਪਹੁੰਚੀ ਸੀ ਔਰ ਉਹਨਾਂ ਨੇ ਤਕਰੀਬਨ ਸਵਾ ਕੁ ਦਸ ਵਜੇ ਸਮਾਪਤੀ ਹੋਈ ਹੈ ਤੇ ਅਸੀਂ ਸਮਾਪਤੀ ਕਰਕੇ ਤਕਰੀਬਨ ਪੰਜ ਦਸ ਮਿੰਟ ਦੇ ਬਾਅਦ ਮੈਂ ਘਰ ਪਹੁੰਚ ਗਿਆ। ਘਰ ਪਹੁੰਚਣ ਤੇ ਮੈਨੂੰ ਦਵਿੰਦਰ ਸਿੰਘ ਨੇ ਫੋਨ ਕੀਤਾ, ਆਵਾਜ਼ ਵੀ ਸੁਣੀ ਆ ਮੈਂ, ਲੇਕਿਨ ਉਹਦੇ ਬਾਅਦ ਦਵਿੰਦਰ ਨੇ ਫੋਨ ਕੀਤਾ ਮੈਨੂੰ ਕਿ ਅੰਕਲ ਜੀ, ਇਹ ਗੱਲ ਹੋ ਗਈ ਆ, ਪਿੰਡ ਫਾਇਰ ਹੋ ਗਈ ਆ, ਜਲਦੀ ਆਓ। ਤੇ ਅਸੀਂ ਤਕਰੀਬਨ ਪੰਜ ਮਿੰਟ ਤੋਂ ਪਹਿਲੇ ਪਹਿਲੇ ਇੱਥੇ ਪਹੁੰਚ ਗਏ ਹਾਂ ਤੇ ਉਹ ਬੰਦੇ ਜਿਹੜੇ ਨੇ ਉਸੇ ਟਾਈਮ ਹੀ ਉਹ ਫਾਇਰ ਕਰਕੇ ਤੇ ਆਪਣਾ ਫਰਾਰ ਹੋ ਗਏ ਨੇ ਇੱਥੋਂ। ਤੇ ਦੱਸਣ ਜਿਨ੍ਹਾਂ ਨੇ ਦੇਖਿਆ ਉਹ ਦੱਸਣ ਦੇ ਰਹੇ ਵੀ ਤਿੰਨ ਅਹ, ਲੜਕੇ ਸੀ, ਦੋਵਾਂ ਦੇ ਮੂੰਹ ਬੱਝੇ ਦੇ ਸੀ, ਇੱਕ ਦਾ ਮੂੰਹ ਖੁੱਲ੍ਹਾ ਸੀ। ਤੇ ਉਹ ਇੰਨੇ ਚਿਰ ਤੋਂ ਬਾਅਦ ਤਕਰੀਬਨ ਇੱਕ ਡੇਢ ਮਿੰਟ 'ਚ ਹੀ ਉਹਨਾਂ ਨੇ ਕਾਰਵਾਈ ਕਰਕੇ ਔਰ ਆਪਣਾ ਨਿਕਲ ਗਏ ਇੱਧਰੋਂ। ਇਹਨਾਂ ਨੇ ਤਕਰੀਬਨ ਚਾਰ ਤੋਂ ਪੰਜ ਰਾਉਂਡ ਜਿਹੜੇ ਫਾਇਰ ਕੀਤੇ ਨੇ, ਦੋ ਰਾਉਂਡ ਦੇ ਜਿਹੜੇ ਛਿੱਕੇ ਨੇ ਉਹ ਮਿਲ ਚੁੱਕੇ ਨੇ। ਪੁਲਿਸ ਟਾਈਮ ਸਿਰ ਪਹੁੰਚ ਗਈ ਸੀ ਤੇ ਅੱਗੇ ਪਿੰਡ ਜਿਹੜਾ ਬਹੁਤ ਸਹਿਮਿਆ, ਕਿਉਂਕਿ ਏਡੀ ਵੱਡੀ ਕਾਰਵਾਈ, ਘਰ ਵਿੱਚ ਆ ਕੇ ਕਿਸੇ ਦੇ ਉੱਤੇ ਅਟੈਕ ਕਰਨਾ, ਇਹ ਤੋਂ ਬਹੁਤ ਹੀ ਜ਼ਿਆਦਾ ਖਤਰਨਾਕ ਕੰਮ ਹੈ। ਤੋ ਇਸਮੇਂ ਤੇ ਕਿਸੇ ਕਿਸੇ ਕੋਈ ਵੀ ਆਦਮੀ ਜਿਹੜਾ ਉਹ ਬਿਲਕੁਲ, ਬੱਚੇ ਵੀ ਕੱਲ੍ਹ ਦੇ ਸਹਿਮੇ ਨੇ, ਪੂਰਾ ਨਗਰ, ਫੈਮਲੀਆਂ ਬਿਲਕੁਲ ਬਹੁਤ ਬੁਰੀ ਹਾਲਤ ਨਾਲ ਸਹਿਮ ਰੱਖੇ ਨੇ ਬੱਚੇ ਵੀ ਪਤਾ ਨਹੀਂ ਕਿਸ ਕਾ ਨੰਬਰ ਲਗਾ ਦੇਣਗੇ। ਤੇ ਇਸ ਕਰਕੇ ਇਹਨਾਂ ਤੇ ਜੋ ਵੀ ਬਣਦੀ ਸਾਡੇ ਵੱਲੋਂ ਇਹ ਮੰਗ ਹੈ ਕਿ ਇਹਨਾਂ ਇਹਨਾਂ ਨੂੰ ਫੜਿਆ ਜਾਏ, ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੋ ਬਣਦੀ ਕਾਰਵਾਈ ਹੈ, ਤੋਂ ਅੱਗੇ ਤੋਂ ਤਾਂ ਕਿ ਜੋ ਇਲਾਕਾ ਆਪਣਾ ਜਿਹੜਾ ਹੈ ਬਿਲਕੁਲ ਭੈਭੀਤ ਨਾ ਰਹਿ ਸਕੇ।